ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਆ ਸਾਰੇ ਸਾਡੇ ਨਾਲ ਵਲੰਟੀਅਰ ਤੇ ਆਪਣਾ ਜਿਹੜਾ ਪਿੰਡ ਬੱਲ੍ਹੋ ਦੇ ਦਾਣਾ ਮੰਡੀ ਦੇ ਵਿੱਚ ਜਿਹੜੀ ਕੱਲ ਨੂੰ ਪਹਿਲੀ ਸ਼ੁਭਕਰਨ ਦੀ ਆਪਾਂ ਵਰਸ਼ੀ ਮਨਾ ਰਹੇ ਹਾਂ, ਤਾਂ ਉਹਦੀਆਂ ਤਿਆਰੀਆਂ ਦੇ ਵਿੱਚ ਸਾਰਾ ਹੀ ਨਗਰ ਪਿੰਡ ਬੱਲ੍ਹੋ, ਨਵੀਂ ਪੁਰਾਣੀ ਪੰਚਾਇਤ, ਕਲੱਬ, ਸਾਰੇ ਸਾਡੇ ਨੌਜਵਾਨ ਤਿਆਰੀਆਂ 'ਚ ਲੱਗੇ ਹੋਏ ਨੇ। ਆਹ ਜਿਹੜਾ ਟੈਂਟ ਆ ਆਪਣਾ, ਉਹ ਦਾਣਾ ਮੰਡੀ 'ਚ ਲੱਗਣਾ ਸ਼ੁਰੂ ਹੋ ਗਿਆ। ਤਾਂ ਜਿਹੜੇ ਮੈਟ ਹੈ ਉਹ ਵੀ ਵਿਛਣੇ ਸ਼ੁਰੂ ਹੋ ਗਏ। ਥੋੜੇ ਸਮੇਂ ਦੇ ਵਿੱਚ ਜਿਹੜਾ ਸਟੇਜ ਆ ਜਿਹੜੀ, ਉਹ ਵੀ ਬਣਨੀ ਸ਼ੁਰੂ ਹੋ ਜਾਊਗੀ। ਤਾਂ ਉਧਰਲੇ ਪਿਛਲੇ ਪਾਸੇ ਸ਼ੁਭਕਰਨ ਦਾ ਜਿਹੜਾ ਬੁੱਤ ਬਣ ਕੇ ਆਇਆ, ਉਹਦਾ ਵੀ ਜਿਹੜਾ ਤੜਕੇ ਆਪਾਂ ਕੱਲ ਨੂੰ ਭੋਗ ਤੋਂ ਬਾਅਦ ਘੁੰਡ ਚਕਾਈ ਕਰਨੀ ਆ ਉਹਦੀ। ਤੇ ਇਸ ਲਈ ਸਾਰਿਆਂ ਨੂੰ ਅਪੀਲ ਆ ਕਿ ਜਿੰਨੇ ਵੀ ਆਪਾਂ ਕਿਸਾਨ, ਜਿੰਨੇ ਵੀ ਪੂਰੇ ਭਾਰਤ ਦੇ, ਕਿ ਸ਼ੁਭਕਰਨ ਕਿਉਂ ਸ਼ਹੀਦ ਹੋਇਆ, ਕਿਉਂ ਗੋਲੀ ਲੱਗੀ, ਉਹ ਸਾਰੀਆਂ ਮੰਗਾਂ ਤੇ ਆਪਾਂ ਲੜ ਰਹੇ ਆ, ਖਨੌਰੀ, ਰਤਨਪੁਰਾ, ਸ਼ੰਭੂ। ਤਾਂ ਇਸ ਨੂੰ ਜਿੱਤਣ ਵਾਸਤੇ ਜ਼ਰੂਰੀ ਆ ਸਾਡੇ ਇਸ ਨੌਜਵਾਨ ਦੀ ਜਿਹੜੀ ਪਹਿਲੀ ਵਰਸ਼ੀ ਹੈ ਪਿੰਡ ਬੱਲ੍ਹੋ, ਜ਼ਿਲ੍ਹਾ ਬਠਿੰਡਾ ਤੇ ਨਜ਼ਦੀਕ ਤਪਾ, ਤਪੇ ਤੋਂ ਘੜੈਲਾ, ਘੜੈਲੀ, ਸਾਰੇ ਜਿਹੜੇ ਰੋਡ ਥੋੜੇ ਸਮੇਂ ਦੇ ਵਿੱਚ ਸਾਰੇ ਰੂਟਾਂ ਦੀ ਅਸੀਂ ਲਿਸਟ ਪਾ ਦਿਆਂਗੇ ਤਾਂ ਕਿ ਆਉਣ 'ਚ ਕਿਸੇ ਨੂੰ ਦਿੱਕਤ ਨਾ ਹੋਵੇ। ਤਾਂ ਪੂਰੇ ਭਾਰਤ ਦੇ ਜਿਹੜੇ ਆਗੂ ਹੈ, ਕਿਸਾਨ ਆਗੂ, ਉਹ ਵੀ ਆ ਰਹੇ ਨੇ, ਸਾਰੀਆਂ ਸਟੇਟਾਂ ਚੋਂ ਕਿਸਾਨ ਆ ਰਹੇ ਨੇ। ਅਪੀਲ ਹੈ ਕਿ ਖਾਸ ਕਰਕੇ ਨੇੜਲੇ ਜ਼ਿਲ੍ਹਾ ਬਠਿੰਡਾ, ਬਰਨਾਲਾ, ਮਾਨਸਾ, ਤਿੰਨ ਜ਼ਿਲ੍ਹਿਆਂ ਦੀ ਜਮ੍ਹਾਂ ਹੱਦ ਇਹਨਾਂ ਦੇ ਪਿੰਡ ਬੱਲ੍ਹੋ ਦੇ ਨਾਲ ਲੱਗਦੀ ਆ ਕਿ ਤਿੰਨੇ ਜ਼ਿਲ੍ਹੇ ਤਾਂ ਘਰ ਘਰ ਦੇ ਵਿੱਚੋਂ ਸਾਡੀ ਭੈਣ, ਮਾਈ, ਨੌਜਵਾਨ ਨਹੀਂ ਰਹਿਣੇ ਚਾਹੀਦੇ। ਆਮ ਅਸੀਂ ਲੋਕਾਂ ਦੇ ਭੋਗਾਂ ਤੇ ਜਾਂਦੇ ਆਪਾਂ, ਉਹਨੂੰ ਜਾਣਦੇ ਵੀ ਨਹੀਂ ਹੁੰਦੇ, ਕੋਈ ਦਾਦੀ, ਨਾਨੀ, ਚਾਚੀ ਗਾਹਾਂ ਦੀ ਗਾਹਾਂ ਹੁੰਦੀ ਹੈ। ਤਾਂ ਇਹ ਸਾਡਾ ਨੌਜਵਾਨ ਇਸ ਮੰਗਾਂ ਨੂੰ ਤੇ ਸਾਡੇ ਮੋਰਚੇ ਨੂੰ ਜਮਾਉਣ ਦੀ ਖਾਤਰ ਪੁਲਿਸ ਦੀ ਗੋਲੀ ਨਾਲ ਸ਼ਹੀਦ ਹੋਇਆ। ਉਹਦੀ ਪਹਿਲੀ ਵਰਸ਼ੀ ਕੱਲ ਨੂੰ ਇੱਕੀ ਫਰਵਰੀ ਨੂੰ ਪਿੰਡ ਬੱਲ੍ਹੋ ਚ ਮਨਾਈ ਜਾ ਰਹੀ ਹੈ। ਤਾਂ ਸਮਾਂ ਗਿਆਰਾਂ ਵਜੇ। ਤਾਂ ਸਾਰਿਆਂ ਨੂੰ ਅਪੀਲ ਹੈ, ਜੇ ਕੋਈ ਸੰਗਤ ਪਹਿਲਾਂ ਵੀ ਆ ਸਕਦੀ ਹੈ ਤਾਂ ਦਸ ਵਜੇ ਭੋਗ ਪਾਏ ਜਾਣਗੇ। ਤਾਂ ਅਖੰਡ ਪਾਠ ਪ੍ਰਕਾਸ਼ ਕਰਵਾਇਆ ਤੇ ਭੋਗ 'ਚ ਵੀ ਸ਼ਾਮਲ ਹੋ ਕੇ ਉਸ ਤੋਂ ਬਾਅਦ ਜਿਹੜਾ ਸਟੇਜ ਤੇ ਲੈ ਕੇ ਆਵਾਂਗੇ ਮਹਾਰਾਜ ਸਵਾਰੀ। ਤਾਂ ਸਾਢੇ ਗਿਆਰਾਂ ਜਿਹੜੀ ਆਪਣੀ ਸਟੇਜ ਹੈ ਉਹ ਚੱਲਣੀ ਸ਼ੁਰੂ ਹੋ ਜਾਊਗੀ ਤੇ ਤਿੰਨ ਵਜੇ ਤੱਕ ਆਪਣੀ ਜਿਹੜੀ ਸਟੇਜ ਚੱਲੂਗੀ। ਅਪੀਲ ਹੈ ਪੂਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਲੜਨ ਵਾਲੇ ਲੋਕਾਂ ਨੂੰ ਕਿ ਸਾਡੇ ਇਸ ਨੌਜਵਾਨ ਦੀ ਪਹਿਲੀ ਵਰਸ਼ੀ ਤੇ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਪਿੰਡਾਂ ਦੇ ਵਿੱਚੋਂ ਆਪਾਂ ਆਈਏ। ਤਾਂ ਸਰਕਾਰ ਨੂੰ ਚੇਤਾਵਨੀ ਦਈਏ। ਤੇ ਆਉਣ ਵਾਲਾ ਇਹ ਜਿਹੜਾ ਇੱਕੀ ਫਰਵਰੀ ਹੈ, ਤਾਂ ਭਰਾਵੋ ਪੂਰੇ ਮੋਰਚਾ 'ਚ ਜਿਹੜੇ ਸਾਡੇ ਪ੍ਰੋਗਰਾਮ ਹੋਣਗੇ ਤੇ ਬਾਈ ਤਰੀਕ ਨੂੰ ਕੇਂਦਰ ਸਰਕਾਰ ਨਾਲ ਮੀਟਿੰਗ ਹੈ ਫਿਰ ਇਸ ਮੰਗਾਂ ਤੇ, ਤਾਂ ਉਹ ਸਰਕਾਰ ਨੂੰ ਪਤਾ ਲੱਗੇ ਕਿ ਅਸੀਂ ਇੱਕ ਨੌਜਵਾਨ ਦੇ ਗੋਲੀ ਮਾਰੀ ਸੀ, ਵੀ ਇਹ ਡਰ ਜਾਣਗੇ ਲੋਕ, ਲੜਨਗੇ ਨਹੀਂ, ਖਿੰਡ ਜਾਣਗੇ, ਪਰ ਅਸੀਂ ਉਹਦੇ ਪਿੱਛੇ ਕਰੋੜਾਂ ਲੋਕ ਬਾਹਰ ਨਿਕਲ ਕੇ ਆਈਏ, ਤਾਂ ਗਾਹਾਂ ਨੂੰ ਇਹੋ ਜਿਹੀ ਸਰਕਾਰ ਕੋਈ ਗਲਤੀ ਨਾ ਕਰੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।